16 ਦਸੰਬਰ ਨੂੰ ਅਰਬ ਦੇਸ਼ ਬਹਿਰੀਨ ਵਿੱਚ ਪਹਿਲਾ GCC international kabaddi cup ਕਰਵਾਇਆ ਗਿਆ, ਜਿਸ ਵਿੱਚ ਕਤਰ, ਕੁਵੈਤ, ਬਹਿਰੀਨ, ਪਾਕਿਸਤਾਨ, ਲਹਿੰਦਾ ਪੰਜਾਬ ਅਤੇ ਚੜ੍ਹਦੇ ਪੰਜਾਬ ਦੀਆਂ ਟੀਮਾਂ ਨੇ ਹਿੱਸਾ ਲਿਆ। ਇਸ ਕਬੱਡੀ ਕੱਪ ਨੂੰ ਕਰਾਉਣ ਲਈ ਸਵੈਂਟ ਸਵੇਨ ਕਲੱਬ, ਕਸ਼ਮੀਰੀ ਕਲੱਬ, ਡਿਸਟ੍ਰਿਕਟ ਕਬੱਡੀ ਪ੍ਰਮੋਟ ਨੂੰ ਵਿਸ਼ੇਸ਼ ਸਹਿਯੋਗ ਦਿੱਤਾ। ਇਹ ਕਬੱਡੀ ਕੱਪ ਸਚਿਨ ਸ਼ਰਮਾ, ਹਰਦੀਪ ਸਿੰਘ, ਸਵੈਂਟ ਸਵੇਨ, ਸੰਨੀ ਢਿੱਲੋਂ, ਸਰਬਜੀਤ ਸਿੰਘ ਰਾਮੂਵਾਲੀਆ ਤੇ ਹਰ ਸਾਲ ਦੀ ਤਰ੍ਹਾਂ ਕਬੱਡੀ ਕਰਾਉਣ ਲਈ ਪ੍ਰੇਰਿਤ ਕੀਤਾ ਗਿਆ। Rangla Punjab ਤੋਂ ਚਰਨਜੀਤ ਮਿਸ਼ਾਣਾ ਦੀ ਰਿਪੋਰਟ।
ਬਾਈ ਸਰਬਜੀਤ ਰਾਮੂਵਾਲੀਏ ਦਾ, ਰਵੀ ਢਿੱਲੋਂ ਯੋਧਾ ਔਲਖ, ਸਨੀ ਢਿੱਲੋਂ, ਕਾਬਲ ਸਿੰਘ ਦਾ, ਲਾਲੇ ਵੀਰ ਦਾ, ਗਿੱਲ ਹੋਣਾਂ ਦਾ, ਕਾਲੋਕੇ ਵਾਲਾ ਸੋਨੀ, ਲੱਕੀ ਤੇ ਰਾਜਵੀਰ, ਸਾਰੇ ਭਰਾਵਾਂ ਦੇ ਵੱਲੋਂ 3.5 ਤੋਲੇ ਦੀ ਕਹਿੰਦੇ ਚੇਨ ਦੇ ਨਾਲ ਲੱਭੂ ਦਾ ਸਨਮਾਨ। ਇੱਕ ਵਾਰੀ ਤਾੜੀਆਂ ਲੱਭੂ ਮਈਆਂ ਦੇ ਲਈ ਜ਼ੋਰਦਾਰ ਮਾਰ ਦਿਓ।
ਤਾੜੀਆਂ ਮਾਰ ਦਿਓ, ਜਿਨ੍ਹਾਂ ਭਰਾਵਾਂ ਨੇ ਸਨਮਾਨ ਕੀਤਾ ਉਹਨਾਂ ਵਾਸਤੇ ਵੀ ਮਾਰ ਦਿਓ, ਕਿਉਂਕਿ ਪੈਸਾ ਰੱਬ ਨੇ ਬੜਿਆਂ ਨੂੰ ਦਿੱਤਾ ਹੈ, ਪਰ ਇਹ ਖਰਚਣ ਦਾ ਦਮ
ਇੱਕ ਸਨਮਾਨ ਹੋਰ ਰਹਿੰਦਾ ਹੈ। ਕਾਰੀ ਤੇ ਸਾਰੀ ਦੋ ਪਿੰਡ ਕਹਿੰਦੇ ਹੁਸ਼ਿਆਰਪੁਰ ਦੇ। ਇਸ ਪਿੰਡ ਦਾ, ਜਿਹੜੇ ਇਲਾਕੇ ਦਾ ਬਲਵਿੰਦਰ ਸਿੰਘ ਕਾਕਾ ਕਾਰੀ ਸਾਰੀ ਦੁਨੀਆ ਦਾ ਵੱਡਾ ਸਟਾਰ ਹੈ, ਉਸ ਪਿੰਡ ਦਾ ਇਹ ਨੌਜਵਾਨ, 51,000 ਦਾ ਸਨਮਾਨ। ਇੱਕ ਵਾਰੀ ਤਾੜੀਆਂ ਇਸ ਗੱਭਰੂ ਲਈ ਵੀ ਮਾਰੋ ਜ਼ੋਰਦਾਰ। ਆਸਫ ਭੱਟੀ BSF company ਤੋਂ ਸਾਡੇ ਦਰਮਿਆਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 16 ਦਸੰਬਰ ਨੂੰ ਬਹਿਰੀਨ ਵਿੱਚ ਪਹਿਲਾ GCC kabaddi cup ਕਰਵਾਇਆ ਗਿਆ, ਜਿਨ੍ਹਾਂ ਦੇ ਵਿੱਚ ਬਹਿਰੀਨ ਦੇ ਪਲੇਅਰ, ਪਾਕਿਸਤਾਨ ਦੇ ਪਲੇਅਰ, ਕਤਰ, ਕੁਵੈਤ ਦੇ ਪਲੇਅਰ, ਛੇ ਟੀਮਾਂ ਜਿਹੜੀਆਂ GCC ਦੀਆਂ, ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਸੀ। ਇਹਦੇ ਵਿੱਚੋਂ ਜਿਹੜਾ ਫਾਈਨਲ ਮੈਚ ਸੀਗਾ, ਉਹਦੇ 'ਚ ਸਾਡੀ ਟੀਮ 77 ਬਹਿਰੀਨ ਜੇਤੂ ਰਹੀ ਪਾਕਿਸਤਾਨ ਤੋਂ। ਤੇ ਜਿਹੜਾ ਇੰਟਰਨੈਸ਼ਨਲ ਪਲੇਅਰਾਂ ਦਾ ਸੀਗਾ, ਜਿਹੜਾ ਇੰਡੀਆ ਤੇ ਪਾਕਿਸਤਾਨ ਦਾ, ਉਹਨਾਂ ਦੇ ਵਿੱਚੋਂ ਪਾਕਿਸਤਾਨ ਦੀ ਟੀਮ ਜੇਤੂ ਰਹੀ ਆ, ਜਿਹੜੇ ਇੰਟਰਨੈਸ਼ਨਲ ਪਲੇਅਰਾਂ ਚੋਂ। ਤੇ ਮੈਂ ਸਾਰਿਆਂ ਨੂੰ ਵਧਾਈ ਦਿੰਨਾ, ਜਿਹੜੇ ਬੰਦਿਆਂ ਨੇ ਤਲਕਾ ਫੁਲਕਾ ਗਰਾਊਂਡ ਲੈਵਲ ਤੇ ਕੰਮ ਕੀਤਾ, ਜਿਨ੍ਹਾਂ ਨੇ ਅੱਗੇ ਲੱਗ ਕੇ ਸਾਰਾ ਕੰਮ ਕਰਵਾਇਆ, ਜਿਹੜੇ ਸਾਡੇ ਨਾਲ ਤੁਰੇ, ਇਹਦੇ ਵਿੱਚ ਹੈਲਪ ਕੀਤੀ, ਸਾਰੇ ਬੰਦਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੇ ਆਏ ਬੰਦੇ, ਜਿੰਨੇ ਵੀ ਬੰਦੇ ਇੰਡੀਆ ਪਾਕਿਸਤਾਨ ਤੋਂ ਆਏ, ਸਾਰਿਆਂ ਦਾ ਬਹੁਤ ਸ਼ੁਕਰੀਆ। ਤੇ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਵੀ ਆਈਂ ਇੱਕ ਦੂਜੇ ਨਾਲ ਰਲ ਮਿਲ ਕੇ ਕੰਮ ਕਰਾਂਗੇ ਤੇ ਇਸ ਤੋਂ ਵੀ ਵਧੀਆ ਜਿਹੜਾ ਇਹ ਮੈਚ ਕਰਾਵਾਂਗੇ। ਬਹੁਤ ਸ਼ੁਕਰੀਆ ਜੀ, ਧੰਨਵਾਦ, thank you.